ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਅੱਜ ਸ਼ਹਿਰ ਲੌਂਗੋਵਾਲ ਦੇ ਵਿੱਚ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋਵੋਗੇ ਬਾਈ, ਗਾਈਆਂ ਖੜੀਆਂ ਨੇ ਤੇ ਸਾਹਮਣੇ ਗਊਸ਼ਾਲਾ ਹੈਗੀ। ਆਪਣਾ ਦਿਲ ਕੀਤਾ ਕਿ ਯਾਰ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰੀਏ, ਤੇ ਗਊਸ਼ਾਲਾ ਦੇ ਹੋਣ ਦੇ ਬਾਵਜੂਦ ਵੀ ਗਊਆਂ ਜਿਹੜੀਆਂ ਬਾਹਰ ਖੜੀਆਂ ਨੇ। ਤੇ ਜਦੋਂ ਬਾਊ ਹੋਰੀਆਂ ਨਾਲ ਗੱਲਬਾਤ ਕਰੀ, ਬਾਈ ਆਪਣੇ ਤਾਂ ਰੌਂਗਟੇ ਖੜੇ ਹੋ ਗਏ। ਰੌਂਗਟੇ ਕਿਹੜੀ ਗੱਲ ਤੋਂ ਖੜੇ ਹੋਏ ਨੇ, ਬਾਊ ਹੋਰੀ ਅੰਦਰ ਨੇ, ਆਪਾਂ ਗੱਲਬਾਤ ਵੀ ਕਰਾਂਗੇ ਤੇ ਤੁਸੀਂ ਵੀਡੀਓ ਪੂਰੀ ਦੇਖਿਓ, ਪੂਰੀ ਦੇਵਾਂਗੇ ਤੁਹਾਨੂੰ ਜਾਣਕਾਰੀ ਜੀ। ਲਓ ਜੀ, ਆਪਾਂ ਪਹੁੰਚ ਗਏ ਗਊਸ਼ਾਲਾ ਦੇ ਵਿੱਚ ਤੇ ਬਾਊ ਹੋਰੀ ਆਪਣੇ ਨਾਲ ਨੇ, ਕਰਦੇ ਹਾਂ ਪੂਰੀ ਗੱਲਬਾਤ। ਕੀ ਹਾਲ ਚਾਲ ਨੇ ਬਾਊ ਜੀ?
ਬਹੁਤ ਵਧੀਆ ਜੀ।
ਹੋਰ ਠੀਕ ਠਾਕ ਹੋ?
ਸਭ ਠੀਕ ਠਾਕ ਜੀ।
ਆਪਾਂ ਜਿਵੇਂ ਪਹਿਲਾਂ ਦੱਸਿਆ ਹੈਗਾ ਕਿ ਇਹ ਗਊਸ਼ਾਲਾ ਨੂੰ ਇਨਕਮ ਦਾ ਇੱਕ ਵੀ ਪੈਸੇ ਦਾ ਕਿਸੇ ਪਾਸੋਂ ਸੋਰਸ ਨਹੀਂ ਹੈਗਾ ਬਾਈ। ਤੁਸੀਂ ਹੀ ਜਿਹੜੀ ਹੈ ਸੰਗਤ ਹੈਗੀ, ਇਹੀ ਕਮਾਈ ਦਾ ਸਾਧਨ ਹੈਗਾ, ਕਿਉਂਕਿ ਜਿਵੇਂ ਠੰਡ ਦਾ ਮੌਸਮ ਚੱਲ ਰਿਹਾ ਬਾਈ ਜੀ, ਆਹ ਦੇਖ ਸਕਦੇ ਹੋ ਤੁਸੀਂ ਗਊਆਂ ਬਾਹਰ ਖੜੀਆਂ ਨੇ, ਉੱਪਰ ਸ਼ੈੱਡ ਪਾਉਣਾ ਹੈਗਾ ਤੇ ਹੋਰ ਵੀ ਬਹੁਤ ਜਿਹੜੇ ਕੰਮ ਨੇ ਜੇ ਗਊਸ਼ਾਲਾ ਦੇ ਅਧੂਰੇ ਪਏ ਨੇ, ਉਹ ਕਰਨੇ ਨੇਗੇ। ਕਿਹੜੇ ਕਿਹੜੇ ਕੰਮ ਅਧੂਰੇ ਪਏ ਨੇ, ਉਹ ਬਾਊ ਹੋਰੀ ਆਪਣੇ ਨਾਲ ਨੇ, ਗੱਲਬਾਤ ਵੀ ਕਰਾਂਗੇ। ਜਿਹੜੇ ਦਾਨੀ ਸੱਜਣ ਬਾਈ ਦਾਨ ਕਰਨਾ ਚਾਹੁੰਦੇ ਨੇ, ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਹੈ, ਅਕਾਊਂਟ ਨੰਬਰ ਵੀ ਚੱਲੀ ਜਾਂਦਾ ਹੈ ਤੇ ਗੂਗਲ ਪੇ ਨੰਬਰ ਵੀ ਚੱਲੀ ਜਾਂਦਾ ਹੈ। ਇਹ ਨੰਬਰ ਦੇ ਉੱਤੇ ਪੇਮੈਂਟਾਂ ਪਾ ਕੇ WhatsApp ਤੇ ਬਾਈ ਇਹਨਾਂ ਨੂੰ ਮੈਸੇਜ ਭੇਜ ਦਿਓ, ਬਾਈ ਇਹਨਾਂ ਦੀ ਰਸੀਦ ਕੱਟ ਕੇ ਭੇਜ ਦੇਣਗੇ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਬਾਊ ਜੀ, ਹੁਣ ਆਪਣੀ ਇੱਕ ਤਾਂ ਲੋਕੇਸ਼ਨ ਬੋਲ ਦਿਓ ਕਿ ਆਪਾਂ ਇਸ ਟਾਈਮ ਖੜੇ ਕਿਹੜੀ ਗਊਸ਼ਾਲਾ ਦੇ ਵਿੱਚ ਆਂਗੇ।
ਇਹ ਗਊਸ਼ਾਲਾ ਸੁਨਾਮੀ ਪੱਤੀ ਚ ਹੈ ਜੀ।
ਹਾਂਜੀ।
ਨੇੜੇ ਨਗਰ ਕੌਂਸਲ ਲੌਂਗੋਵਾਲ ਜੀ।
ਠੀਕ ਹੈ। ਕੀ ਨਾਂ ਹੈ ਜੀ ਗਊਸ਼ਾਲਾ ਆਪਣੀ ਦਾ ਜੀ?
ਸ਼੍ਰੀ ਰਾਧਾ ਕ੍ਰਿਸ਼ਨ ਗਊਸ਼ਾਲਾ ਜੀ।
ਠੀਕ ਹੈ। ਤੇ ਬਾਊ ਜੀ, ਘੱਟੋ ਘੱਟ ਮੈਂ ਕਹਿੰਦਾ 100 ਦੇ ਕਰੀਬ ਗਊਆਂ ਹੋਣਗੀਆਂ ਆਪਣੇ ਕੋਲ?
ਹੈਗੀਆਂ ਜੀ, 100 ਤੋਂ ਉੱਪਰ ਹੀ ਹੈ ਜੀ।
100 ਤੋਂ ਪਲੱਸ ਨੇ ਜੀ?
ਹਾਂਜੀ, ਹਾਂਜੀ।
ਠੀਕ ਹੈ। ਕਮਾਈ ਦਾ ਕੋਈ ਸਾਧਨ ਨਹੀਂ ਜੀ?
ਕਮਾਈ ਦਾ ਸਾਡੇ ਕੋਲੇ ਕੋਈ ਸਾਧਨ ਨਹੀਂ ਹੈਗਾ ਜੀ।
ਠੀਕ ਹੈ।
ਸਾਰਾ ਪਿੰਡ ਹੀ ਨਗਰੀ ਇਕੱਠੇ ਕਰਕੇ ਅਸੀਂ ਲਗਾਉਣੇ ਆ ਪੈਸੇ।
ਠੀਕ ਹੈ ਜੀ।
ਜੋ ਵੀ ਇਕੱਠਾ ਕਰਦੇ ਆ ਥੋੜੇ ਥੋੜੇ ਪੈਸਿਆਂ ਨਾਲ। ਤੇ ਕੋਈ ਵੀ ਬੰਦਾ ਇੱਥੇ ਦਾਨ ਕਰ ਸਕਦਾ ਹੈ, ਕੋਈ ਆਟਾ ਦੇ ਸਕਦਾ ਹੈ, ਕੋਈ ਕੱਖ ਦੇ ਸਕਦਾ ਹੈ, ਕੋਈ ਪੈਸੇ ਦੇ ਸਕਦਾ ਹੈ। ਅਸੀਂ ਸ਼ੈੱਡਾਂ ਦੀ ਸਾਨੂੰ ਜ਼ਰੂਰਤ ਹੈਗੀ, ਸ਼ੈੱਡਾਂ ਵਾਸਤੇ ਸਾਨੂੰ ਦਾਨ ਚਾਹੀਦਾ ਹੈ, ਉਹ ਦੇ ਸਕਦਾ ਹੈ। ਕਾਫੀ ਰਿਕੁਆਇਰਮੈਂਟ ਰਹੀਆਂ, ਠੰਡ ਹੈਗੀ, ਹੁਣ ਠੰਡ ਦੇ ਮੌਸਮ ਦੇ ਵਿੱਚ ਵੀ ਗਾਈਆਂ ਜਿਹੜੀਆਂ ਆਪਣੀਆਂ ਬਾਹਰ ਖੜੀਆਂ ਨੇ ਜੀ।
ਹਾਂਜੀ।
ਉਹਦੇ ਕਰਕੇ ਉਹ ਸ਼ੈੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ।
ਠੀਕ ਹੈ ਬਾਈ, ਮੈਂ ਬਾਊ ਹੋਰੀਆਂ ਕੋਲ ਪਹਿਲਾਂ ਆਇਆ, ਜਦੋਂ ਆ ਕੇ ਮੈਂ ਗੱਲਬਾਤ ਕਰੀ, ਮੈਂ ਕਿਹਾ ਜੀ ਆਪਣੇ ਕੋਲ ਪਹਿਲਾਂ ਕਿਉਂ ਪਹਿਲਾਂ ਗਊਆਂ ਘੱਟ ਸੀ? ਕਹਿੰਦੇ ਜੀ ਪਹਿਲਾਂ ਗਊਆਂ ਘੱਟ ਸੀ, ਆਪਾਂ ਨੂੰ ਲੋੜ ਨਹੀਂ ਸੀ, ਆਪਾਂ ਤਾਂ ਕਰਕੇ ਨਾ ਕੋਈ ਵੀਡੀਓ ਪਾਈ ਸੀ, ਨਾ ਕਿ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਐਕਟੀਵੇਟ ਹੋਏ ਸੀਗੇ। ਹੁਣ ਤੁਹਾਡੇ ਸਹਿਯੋਗ ਦੀ ਲੋੜ ਹੈ। ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖ ਰਹੇ ਨੇ, ਭਰਾਵੋ ਜੇ ਤੁਸੀਂ ਦਾਨ ਨਹੀਂ ਕਰ ਸਕਦੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡਾ ਸ਼ੇਅਰ ਕੀਤਾ ਹੋਇਆ ਵੀ ਆਹ ਗਊ ਮਾਤਾ ਦਾਨ ਦੇ ਵਿੱਚ ਲੱਗੂਗਾ ਬਾਈ ਜੀ। ਬਾਕੀ 100, 50, 200, 500, 1000, ਜਿੰਨੀ ਤੁਹਾਡੀ ਸਰਧਾ ਹੈ, ਉਹ ਬਾਈ ਤੁਸੀਂ ਦਾਨ ਕਰ ਦਿਓ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ। ਤੇ ਇੱਥੇ ਆ ਕੇ ਮਿਲਣਾ ਚਾਹੁੰਦਾ ਬਾਈ ਇਹਨਾਂ ਨੂੰ, ਵਿਜ਼ਿਟ ਕਰਨਾ ਚਾਹੁੰਦਾ, ਲੋਕੇਸ਼ਨ ਬਾਈ ਇਹਨਾਂ ਨੇ ਬੋਲ ਵੀ ਦਿੱਤੀ, ਆਪਾਂ ਟਾਈਟਲ ਦੇ ਵਿੱਚ ਵੀ ਲਿਖੀ ਹੋਈ ਹੈ, ਤਾਂ ਇੱਥੇ ਆ ਕੇ ਮਿਲ ਵੀ ਸਕਦਾ ਹੈਗਾ। ਤੇ ਜੇ ਕੋਈ ਕੱਖ ਵਗੈਰਾ ਜਾਂ ਕੋਈ ਤੂੜੀ ਵਗੈਰਾ ਜਾਂ ਕੋਈ ਹੋਰ ਕੋਈ ਚੀਜ਼ ਹੈ, ਗੁੜ ਵਗੈਰਾ ਭੇਜਣਾ ਚਾਹਵੇ ਬਾਬੂ ਜੀ, ਉਹ ਵੀ ਭੇਜ ਸਕਦੇ?
ਹਾਂਜੀ ਹਾਂ, ਸਭ ਭੇਜ ਸਕਦਾ ਜੀ, ਤੂੜੀ, ਗੁੜ, ਦਾਣਾ, ਆਟਾ, ਜੋ ਮਰਜ਼ੀ ਬੰਦੇ ਦੀ ਇੱਛਾ ਹੈਗੀ, ਉਹ ਹਰ ਚੀਜ਼ ਭੇਜ ਸਕਦਾ ਜੀ।
ਠੀਕ ਹੈ, ਤੇ ਜਿਵੇਂ ਮੰਨ ਲਓ ਕੋਈ ਹਾਂ, ਜਿਵੇਂ ਕੋਈ ਕਿਸਾਨ ਭਰਾ ਵੀਡੀਓ ਦੇਖ ਕੇ ਕੱਖਾਂ ਵਾਸਤੇ ਹਾਂ ਕਰਦੇ, ਕੋਈ ਆਪਣੇ ਕੋਲ ਸਾਧਨ ਹੈਗਾ ਕਿ ਆਪਾਂ ਵਢਵਾ ਲਾਂਗੇ ਜੀ ਕੱਖ ਜਾਂ ਤੂੜੀ ਮੰਗਵਾ ਲਾਂਗੇ?
ਸਾਨੂੰ ਉਹਦੀ ਬਹੁਤ ਲੋੜ ਹੈਗੀ। ਹਾਂਜੀ, ਸਾਧਨ ਹੈਗਾ ਜੀ ਆਪਣੇ ਕੋਲ, ਵਢਵਾ ਲਾਂਗੇ ਜੀ। ਹਾਂਜੀ ਹਾਂ, ਤੂੜੀ ਵੀ ਮੰਗਵਾ ਲਾਂਗੇ ਜੀ, ਕੱਖ ਵੀ ਵਢਵਾ ਲਾਂਗੇ।
ਠੀਕ ਹੈ। ਲਓ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਤੇ ਵੱਧ ਤੋਂ ਵੱਧ ਦਾਨ ਕਰ ਦਿਓ, ਕਿਉਂਕਿ ਤੁਹਾਡਾ ਕੀਤਾ ਹੋਇਆ ਇੱਕ ਇੱਕ ਦਾਨ ਬਾਈ ਜੀ ਆਹ ਗਊ ਮਾਤਾ ਦੇ ਲੇਖੇ ਲੱਗਣਾ।
ਹਾਂਜੀ
ਸ਼ੈੱਡ ਪੈਣਾ ਬਾਈ, ਠੰਡ ਹੈ, ਆਪਾਂ ਦੋ ਦੋ ਰਜਾਈਆਂ ਲੈ ਕੇ ਪੈਣਾ। ਦੇਖੋ ਗਊ ਮਾਤਾਵਾਂ ਬਾਈ ਬਾਹਰ ਠੰਡ ਦੇ ਵਿੱਚ ਖੜੀਆਂ ਹੁੰਦੀਆਂ ਨੇ, ਤੁਸੀਂ ਆਪ ਹੀ ਹਿਸਾਬ ਲਾ ਲਓ ਬਾਈ। ਐ ਮੰਨ ਕੇ ਚੱਲੋ ਯਾਰ, ਖਰਚੇ ਚੋਂ ਖਰਚਾ ਬਚਾ ਕੇ ਮੈਂ ਕਹਿੰਦਾ ਯਾਰ ਤੁਸੀਂ ਆਹ ਨੰਬਰ ਦੇ ਉੱਤੇ ਗੂਗਲ ਪੇ ਜ਼ਰੂਰ ਕਰੋ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਗਰੁੱਪਾਂ ਦੇ ਵਿੱਚ। ਸ਼ਹਿਰ ਲੌਂਗੋਵਾਲ ਦੇ ਵਿੱਚ ਗਊਸ਼ਾਲਾ ਜੀ ਹੈ ਨਾ ਜੀ?
ਹਾਂਜੀ ਹਾਂ।
ਠੀਕ ਹੈ, ਇੱਕ ਵਾਰ ਦੁਬਾਰੇ ਨਾਮ ਬੋਲ ਦਿਓ ਬਾਊ ਜੀ।
ਰਾਧਾ ਕ੍ਰਿਸ਼ਨ ਗਊਸ਼ਾਲਾ ਜੀ, ਪੱਤੀ ਸੁਨਾਮੀ, ਨੀਅਰ ਨਗਰ ਕੌਂਸਲ ਲੌਂਗੋਵਾਲ ਜੀ।
ਹਾਂਜੀ, ਠੀਕ ਹੈ। ਲਓ ਜੀ ਮਿੱਤਰੋ, ਵੱਧ ਤੋਂ ਵੱਧ ਕਰਕੇ ਸ਼ੇਅਰ ਗਰੁੱਪਾਂ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ।